ਪੰਜਾਬ ਦੇ ਲੋਕ ਤੇ ਉਹਨਾਂ ਦੀ ਆਵਾਜ਼ ਨੂੰ ਤਰਸ ਰਹੇ ਆ, ਉਹਨਾਂ ਦੀ ਆਵਾਜ਼, ਉਹਨਾਂ ਦੇ ਇੱਕ ਬਹੁਤ ਚਾਹਵਾਨ ਆ, ਲੋਕ ਬੜੇ ਅਰਦਾਸਾਂ ਕਰ ਰਹੇ ਆ ਕਿ ਕਦੋਂ ਸਾਨੂੰ ਮੌਕਾ ਮਿਲੇ, ਉਹਨਾਂ ਦਾ ਦਰਸ਼ਨ ਕਰੀਏ। ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਸਵੀਕਾਰ ਕਰ ਲਿਆ ਤੇ ਫਿਰ ਸਰਕਾਰਾਂ ਇਹੋ ਜਿਹੀ ਬਹਾਨੇਬਾਜ਼ੀ ਬਣਾ ਕੇ ਕਿਉਂ ਉਹਨਾਂ ਨੂੰ ਪੰਜਾਬ ਦੇ ਲੋਕਾਂ ਤੋਂ ਦੂਰ ਕੀਤਾ ਜਾ ਰਿਹਾ?
ਕਿਹੜੇ ਪੰਜਾਂ ਦਰਿਆਵਾਂ ਨੂੰ ਅੱਗ ਲੱਗਣ ਵਾਲੇ ਜਿਹੜੇ ਲਫ਼ਜ਼ ਆ, ਆਪਾਂ ਕਹਿੰਦੇ ਜੋ ਪੰਜਾਬ 'ਚ ਆ ਜਾਊਗਾ ਤੇ ਅੱਗ ਲੱਗ ਜੂ, ਉਹਨੂੰ ਪੰਜਾਬ 'ਚ ਨਹੀਂ ਆਉਣ ਦਿੰਦੇ ਤੁਸੀਂ। ਉਹਦੀ ਆਵਾਜ਼ ਤੇ ਪਾਰਲੀਮੈਂਟ ਦੇ ਵਿੱਚ ਉੱਠਣੀ ਚਾਹੀਦੀ ਆ, ਲੋਕਾਂ ਦੇ ਹੱਕ ਦੀ, ਸੱਚ ਦੀ ਗੱਲ, ਲੋਕਾਂ ਦੇ ਜਿੱਥੇ ਉਥੋਂ ਵਿਕਾਸ ਹੋਣ ਵਾਲਾ ਵਾ। ਬਿੱਟੂ ਤੇ ਭਗਵੰਤ ਮਾਨ ਦਾ ਸਾਥੀ ਰਿਹਾ ਆ, ਇਕੱਠੇ ਰੋਟੀ ਖਾਂਦੇ ਰਹੇ, ਚਾਹ ਪੀਂਦੇ ਰਹੇ ਆ ਲੋਕ ਸਭਾ ਦੇ ਵਿੱਚ। ਬਿੱਟੂ ਦੀ ਗੱਲ ਭਗਵੰਤ ਮਾਨ ਨੂੰ ਮੰਨਣੀ ਚਾਹੀਦੀ ਆ, ਕਾਨੂੰਨ ਨੂੰ ਕਾਨੂੰਨ ਰਹਿਣ ਦਿੱਤਾ ਜਾਵੇ।
ਭਾਈ ਅੰਮ੍ਰਿਤਪਾਲ ਸਿੰਘ ਕੋ ਇਹਨਾਂ ਸਰਕਾਰ ਨੂੰ ਕੀ ਖਤਰਾ ਹੈ? ਜੇ ਹੋਰ ਕਿਸੇ ਨੂੰ ਪਰੋਲ ਦਿੱਤੀ ਜਾ ਰਹੀ ਆ, ਇਹਨਾਂ ਨੂੰ ਗੈਂਗਸਟਰਾਂ ਨੂੰ ਪਰੋਲ ਦਿੱਤੀ ਜਾਈ, ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ ਪਰੋਲ ਦਿੱਤੀ ਜਾ ਰਹੀ? ਇਹ ਸੰਗਤਾਂ ਦੀ ਆਵਾਜ਼ ਆ। ਖਡੂਰ ਸਾਹਿਬ ਦੀਆਂ ਸੰਗਤਾਂ ਨੇ ਉਹਨੂੰ MP ਬਣਾਇਆ। ਕਾਂਗਰਸ ਆਈ, ਅਕਾਲੀ ਦਲ ਆਈ, ਕਿਸੇ ਨੇ ਨਸ਼ਾ ਬੰਦ ਨਹੀਂ ਕੀਤਾ। ਜੇ ਨਸ਼ਾ ਬੰਦ ਕੀਤਾ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਕੀਤਾ।
ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੂੰ ਪਰੋਲ ਨਹੀਂ ਮਿਲ ਰਹੀ, ਉਸ ਦੇ ਰੋਸ ਦੇ ਵਿੱਚ ਅੱਜ ਜਿਹੜਾ ਅੰਮ੍ਰਿਤਸਰ ਦੇ ਵਿੱਚ ਧਰਨਾ ਦਿੱਤਾ ਜਾ ਰਿਹਾ ਹੈ। ਭਾਈ ਅੰਮ੍ਰਿਤਪਾਲ ਜੀ ਦੇ ਬਾਪੂ ਭਾਈ ਤਰਸੇਮ ਸਿੰਘ ਜੀ ਸਾਡੇ ਨਾਲ ਨੇ। ਪਹਿਲਾਂ ਫਤਿਹ ਦੀ ਸਾਂਝ ਪਾਉਣੇ ਆ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਅੱਜ ਦਾ ਧਰਨਾ ਕਿਸ ਨੂੰ ਲੈ ਕੇ ਕਿਉਂ ਦਿੱਤਾ ਜਾ ਰਿਹਾ ਜੀ?
ਇਹ ਜੋ ਸਰਕਾਰਾਂ ਸਾਡੇ ਲੋਕਾਂ ਤੇ, ਪੰਜਾਬ ਦੇ ਲੋਕਾਂ ਤੇ, ਸਿੱਖਾਂ ਤੇ, ਪੰਜਾਬ ਨਾਲ ਜਿਹੜਾ ਜ਼ੁਲਮ ਤਸ਼ੱਦਦ ਕਰ ਰਹੀਆਂ, ਧੱਕੇਸ਼ਾਹੀ ਕਰ ਰਹੀਆਂ, ਤੇ ਉਹਦੇ ਖਿਲਾਫ ਜੋ ਪੰਜਾਬ ਦੇ ਲੋਕਾਂ ਦੀ ਜਿਹੜੀ ਇੱਕ ਚੁਣੇ ਹੋਏ ਮੈਂਬਰ ਪਾਰਲੀਮੈਂਟ ਨੂੰ ਉਹਨਾਂ ਦੀ ਗੱਲ ਨਾ ਕਰਨ ਦੇਣੀ, ਉਹਨਾਂ ਦੀ ਗੱਲ ਨੂੰ ਉੱਥੇ ਪਾਰਲੀਮੈਂਟ 'ਚ ਨਾ ਪਹੁੰਚਣ ਦੇਣ ਵਾਸਤੇ ਜੋ ਸਰਕਾਰਾਂ ਜ਼ੋਰ ਲਾ ਰਹੀਆਂ, ਉਹਦੇ ਖਿਲਾਫ ਹੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।
ਕੀ ਵਜ੍ਹਾ ਕੀ ਮੰਨਦੇ ਹੋ, ਪਰੋਲ ਨਾ ਮਿਲਣ ਦੀ ਵਜ੍ਹਾ ਕੀ ਹੈ? ਕਿਉਂਕਿ ਪਰੋਲ ਜਿਹੜਾ ਹੈ ਇੱਕ ਕਾਨੂੰਨੀ ਤੌਰ ਤੇ ਹੱਕ ਬਣਦਾ ਕਿਸੇ ਦਾ ਵੀ ਲੈਣਾ, ਕਿਉਂ ਨਹੀਂ ਮਿਲ ਰਹੀ ਪਰੋਲ?
ਮੇਰਾ ਖਿਆਲ ਹੈ ਕਿ ਲੋਕਾਂ ਨਾਲ ਧੱਕੇਸ਼ਾਹੀ, ਲੋਕਾਂ ਦੀ ਆਵਾਜ਼ ਨੂੰ ਦਬਾ ਕੇ ਰੱਖਣਾ ਹੈ, ਲੋਕਾਂ ਦੇ ਜੋ ਇੱਥੇ ਪੰਜਾਬ ਸਰਕਾਰ ਜਾਂ ਜਿਹੋ ਜਿਹਾ ਇੱਥੇ ਮਾਹੌਲ ਇਹਨਾਂ ਨੇ ਪੈਦਾ ਕੀਤਾ, ਲੋਕਾਂ ਨੂੰ ਲੁੱਟਣ ਦਾ, ਕੁੱਟਣ ਦਾ, ਨਸ਼ਿਆਂ ਦਾ ਵੱਡੇ ਪੱਧਰ ਤੇ ਕਾਰੋਬਾਰ ਜੋ ਚੱਲ ਰਿਹਾ, ਉਹਦੇ 'ਚ ਕਿਸ ਤਰੀਕੇ ਦੀ ਰੋਕ ਨਾ ਪਵੇ, ਇਸ ਕਰਕੇ ਮੇਰਾ ਖਿਆਲ ਹੈ ਕਿ ਰੋਕਿਆ ਜਾ ਰਿਹਾ ਉਹਨਾਂ ਦੀ ਪਰੋਲ ਨੂੰ। ਇਹ ਬੇਬੁਨਿਆਦ ਇਹੋ ਜਿਹੀਆਂ ਦਲੀਲਾਂ ਦੇ ਕੇ ਕਿ ਉਹਨਾਂ ਦੇ ਆਉਣ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ। ਮੇਰਾ ਖਿਆਲ ਮਾਹੌਲ ਤੇ ਇਹਦੋਂ ਵੱਧ ਤੇ ਮੇਰਾ ਖਿਆਲ ਕਦੇ ਵੀ ਪਹਿਲਾਂ ਵੀ ਨਹੀਂ ਕਿਤੇ ਖਰਾਬ ਹੋਇਆ ਜੇ ਉਹ ਅੱਜ ਜਿੱਦਾਂ ਦੇ ਹਾਲਾਤ ਬਣੇ ਹੋਏ।
ਬੀਜੇਪੀ ਦੇ ਰਾਜ ਮੰਤਰੀ ਰਵਨੀਤ ਬਿੱਟੂ ਦਾ ਜਿਹੜਾ ਬਿਆਨ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਉਣਾ, ਕਿਵੇਂ ਦੇਖਦੇ ਹੋ ਉਸ ਬਿਆਨ ਨੂੰ ਤੁਸੀਂ?
ਮੇਰਾ ਖਿਆਲ ਹੈ ਕਿ ਇੱਕ ਪਾਸੇ ਤੇ ਕੇਂਦਰ ਸਰਕਾਰ ਵੀ ਇਹ ਉਹਨਾਂ ਦੀ ਪਰੋਲ ਦਾ ਵਿਰੋਧ ਕਰ ਰਹੀ ਹੈ, ਉਹਨਾਂ ਤੇ NSA ਨੂੰ ਉਹਨਾਂ ਦੇ ਗ੍ਰਹਿ ਮੰਤਰੀ ਸਾਹਿਬ ਵੀ ਕਹਿ ਰਹੇ ਕਿ ਅਸੀਂ ਇਹ ਸਾਰਾ ਕੁਝ ਕੀਤਾ। ਤੇ ਦੂਜੇ ਪਾਸੇ ਇਦਾਂ ਦੇ ਬਿਆਨ ਮੇਰੇ ਖਿਆਲ ਉੱਪਰੋਂ ਉੱਪਰੋਂ ਨਾ ਦਿਓ, ਜਾਂ ਤੇ ਸਹੀ ਤਰੀਕੇ ਨਾਲ ਉਹਨਾਂ ਨੂੰ ਜਾਂ ਉਹਨਾਂ ਦੇ ਸਰਕਾਰ ਦੇ ਆਪਣੇ ਨੂੰ ਕਹੋ ਕਿ ਇਨਸਾਫ ਦੀ ਕੋਈ ਗੱਲ ਕਰਨ, ਕੋਈ ਪੰਜਾਬ ਨਾਲ ਧੱਕੇ ਜਿਹੜੇ ਕਰ ਰਹੇ ਆ, ਪੰਜਾਬ ਦੇ ਜਿਹੜੇ ਹੱਕ ਲੁੱਟ ਰਹੇ ਆ, ਉਹਨਾਂ ਨੂੰ ਬੰਦ ਕੀਤਾ ਜਾਵੇ, ਬੰਦੀ ਸਿੰਘ ਰਿਹਾ ਕੀਤਾ ਜਾਣ, ਬੇਅਦਬੀ ਦਾ ਕੋਈ ਇਨਸਾਫ ਕੀਤਾ ਜਾਵੇ, ਪੰਜਾਬ ਦੇ ਜੋ ਪਾਣੀਆਂ ਦੇ ਡਾਕੇ ਮਾਰੇ, ਪੰਜਾਬ ਦੀ ਰਾਜਧਾਨੀ ਆ, ਪੰਜਾਬ ਦੀ ਯੂਨੀਵਰਸਿਟੀ ਆ, ਜਿਹੜੇ ਜੋ ਕੁਛ ਕੇਂਦਰ ਸਰਕਾਰ ਪੰਜਾਬ ਨਾਲ ਧੱਕਾ ਕਰ ਰਿਹਾ, ਉਹ ਧੱਕਾ ਬੰਦ ਕਰੇ।
ਇਹੀ ਮੈਂ ਵੀ ਸਵਾਲ ਸੀ ਕਿ ਬੰਦੀ ਸਿੰਘਾਂ ਦੇ ਨਾਂ ਦਾ ਰਵਨੀਤ ਬਿੱਟੂ ਬੋਲਦਾ, ਨਾ ਹੋਰ ਬੀਜੇਪੀ ਵਾਲੇ ਬੋਲਦੇ ਨੇ, ਪਰ ਹੁਣ ਭਾਈ ਅੰਮ੍ਰਿਤਪਾਲ ਜੀ ਦੀ ਪਰੋਲ ਦਾ ਜਦੋਂ ਚੱਲ ਰਿਹਾ ਵਿਵਾਦ, ਉਸ ਤੇ ਸਾਰਿਆਂ ਦੇ ਬਿਆਨ ਆ ਰਹੇ ਨੇ। ਕਿਸ ਚੀਜ਼ ਨਾਲ ਲੈ ਕੇ ਬਿਆਨ ਦਿੱਤੇ ਨੇ, ਮਨਸਾ ਕੀ ਇਹਨਾਂ ਦੀ?
ਹੁਣ ਮਨਸਾ ਤੇ ਉਹਨਾਂ ਨੂੰ ਹੀ ਪਤਾ ਹੋ ਸਕਦੀ ਵੀ ਉਹਨਾਂ ਦੀ ਮਨਸਾ ਕੀ ਆ, ਪਰ ਮੇਰਾ ਖਿਆਲ ਹੈ ਕਿ ਜੇ ਉਹ ਵਾਕਿਆ ਕੋਈ ਸਿਰ ਦੇ ਆ ਬੀਜੇਪੀ ਜਾਂ ਕੋਈ ਸਰਕਾਰ, ਕੇਂਦਰ ਸਰਕਾਰ, ਤਾਂ ਉਹਨਾਂ ਨੂੰ ਪੰਜਾਬ ਦੇ ਮਸਲੇ ਜਿਹੜੇ ਆ ਉਹਨਾਂ ਨੂੰ ਹੱਲ ਕਰਨਾ ਚਾਹੀਦਾ, ਪੰਜਾਬ ਦੇ ਲੋਕਾਂ ਨੂੰ ਨਾਲ ਇਨਸਾਫ ਕਰਨਾ ਚਾਹੀਦਾ। ਇੱਕ ਪਾਸੇ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀਆਂ ਵੀ ਮਨਾ ਰਹੇ ਹਾਂ, ਵੱਡੇ ਪੱਧਰ ਤੇ ਉੱਥੇ ਪੈਸਾ ਵੀ ਖਰਚ ਰਹੇ ਹਾਂ। ਇੱਕ ਪਾਸੇ ਗੁਰੂ ਤੇਗ ਬਹਾਦਰ ਸਾਹਿਬ ਦੀ ਸੋਚ ਦੇ ਉੱਪਰ ਮਨੁੱਖ ਅਸੀਂ ਉਲਟ ਚੱਲ ਰਹੇ ਹਾਂ। ਮਨੁੱਖੀ ਅਧਿਕਾਰਾਂ ਦੇ ਵਾਸਤੇ ਗੁਰੂ ਸਾਹਿਬ ਨੇ ਧਰਮ ਦੀ ਆਜ਼ਾਦੀ ਵਾਸਤੇ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ, ਤੇ ਹੁਣ ਇੱਕ ਪਾਸੇ ਅਸੀਂ ਦੂਜੇ ਧਰਮਾਂ ਨੂੰ ਦਬਾ ਕੇ ਖਤਮ ਕਰਕੇ, ਦੂਜੇ ਧਰਮਾਂ ਦੇ ਧਾਰਮਿਕ ਸਥਾਨ ਢਾਹ ਕੇ ਜਾਂ ਇਹੋ ਜਿਹੀਆਂ ਚੀਜ਼ਾਂ ਕਰਕੇ ਇੱਕ ਪਾਸੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਦੇ ਤੇ ਕੋਈ ਸੋਚ ਨਾਲ ਸਾਡੀ ਕੋਈ ਮੇਲ ਨਹੀਂ ਖਾਂਦਾ ਨਾ।
ਭਾਈ ਅੰਮ੍ਰਿਤਪਾਲ ਜੀ ਜਨਤਾ ਦੇ ਚੁਣੇ ਹੋਏ ਨੁਮਾਇੰਦੇ ਨੇ, MP ਬਣੇ ਨੇ, ਮੈਂਬਰ ਪਾਰਲੀਮੈਂਟ ਨੇ, ਉਹਨਾਂ ਦਾ ਹੱਕ ਬਣਦਾ ਕਿ ਸੈਸ਼ਨ ਦੇ ਵਿੱਚ ਆਪਣੇ ਹਲਕੇ ਦੀ ਆਵਾਜ਼ ਬੁਲੰਦ ਕੀਤੀ ਜਾਵੇ। ਕਿਉਂ ਨਹੀਂ ਪਰੋਲ ਦਿੱਤੀ ਜਾ ਰਹੀ? ਕਿਹੜੀ ਚੀਜ਼ ਦਾ ਡਰ ਹੈ ਸਰਕਾਰਾਂ ਨੂੰ?
ਨਹੀਂ, ਮੇਰਾ ਖਿਆਲ ਹੈ ਕਿ ਇਹ ਤੇ ਸਰਕਾਰਾਂ ਨੂੰ ਪਤਾ ਨਹੀਂ ਕਿਉਂਕਿ ਕਿਉਂ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਕਿਉਂ ਪੰਜਾਬ ਜੋ ਵੀ ਕੋਈ ਹੱਕ ਸੱਚ ਦੀ ਆਵਾਜ਼ ਉਠਾ ਗੱਲ ਕਰਦਾ ਵਾ, ਉਹਦੇ ਤੇ ਕੋਈ ਪੱਤਰਕਾਰ ਹੋਵੇ, ਕੋਈ ਵੀ ਆਗੂ ਹੋਵੇ, ਉਹਦੀ ਆਵਾਜ਼ ਨੂੰ ਦਬਾਉਣ ਵਾਸਤੇ ਕੋਈ ਨੌਜਵਾਨ ਅੱਗੇ ਆਵੇ, ਉਹਨੂੰ ਮੇਰਾ ਖਿਆਲ ਹੈ ਕਿ ਬਹੁਤ ਵੱਡੇ ਪੱਧਰ ਤੇ ਪਹਿਲਾਂ ਵੀ ਸਰਕਾਰਾਂ ਦਬਾਉਂਦੀਆਂ ਰਹੀਆਂ। ਤੇ ਇੱਕ ਇਹੋ ਦਬਾਅ ਆ ਕਿ ਲੋਕਾਂ ਦਾ ਕੋਈ ਆਗੂ ਸਹੀ ਤਰੀਕੇ ਦਾ ਜਿਹੜਾ ਪੰਜਾਬ ਦੀ ਗੱਲ ਕਰ ਸਕਦਾ ਹੋਵੇ, ਉਹ ਅੱਗੇ ਨਾ ਆ ਸਕੇ, ਇਹ ਆਪਣੇ ਹੀ ਮਨਮਰਜ਼ੀ ਦੇ ਬੰਦਿਆਂ ਕੋਲੋਂ ਇਹ ਪੰਜਾਬ ਦੀ ਜਿਹੜੇ ਕੰਟਰੋਲ ਕਰ ਸਕੇ।
ਇਹ ਸੈਂਟਰ ਸਰਕਾਰ ਨਹੀਂ ਚਾਹ ਰਹੀ ਕਿ ਭਾਈ ਅੰਮ੍ਰਿਤਪਾਲ ਜੀ ਨੂੰ ਪਰੋਲ ਮਿਲੇ ਜਾਂ ਪੰਜਾਬ ਸਰਕਾਰ ਨਹੀਂ ਚਾਹ ਰਹੀ ਹੈ?
ਮੇਰਾ ਖਿਆਲ ਹੈ ਕਿ ਦੋਵਾਂ ਸਰਕਾਰਾਂ ਦੀ ਮਿਲੀ ਭੁਗਤੀ ਹੈ ਇਹਦੇ 'ਚ ਕਿ ਦੋਵਾਂ ਸਰਕਾਰਾਂ ਦੇ ਇਹ ਮੇਰਾ ਸਾਰਾ ਕੁਝ ਜੋ ਸਿੱਖਾਂ ਨਾਲ ਧੱਕਾ ਕੇਂਦਰ ਸਰਕਾਰ ਸ਼ੁਰੂ ਤੋਂ ਕਰਦਾ ਰਿਹਾ, ਤੇ ਉਹਦਾ ਇੱਕ ਪਾਰਟ ਕਿ ਪੰਜਾਬ ਦੀ ਸਰਕਾਰ ਵੀ ਬਣ ਚੁੱਕੀ ਆ, ਤੇ ਮੇਰਾ ਖਿਆਲ ਹੈ ਮਨਸਾ ਤੇ ਕੇਂਦਰ ਸਰਕਾਰ ਦੀ ਹੋਣੀ ਆ ਇਹ ਸਾਰਾ ਕੁਝ ਕਰਨ ਦੀ, ਤੇ ਉਹ ਇੰਪਲੀਮੈਂਟ ਇਹਨਾਂ ਦੇ ਥਰੂ ਕਰਾਇਆ ਜਾ ਰਿਹਾ।
ਬਿਆਨ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਜੇ ਭਾਈ ਅੰਮ੍ਰਿਤਪਾਲ ਜੀ ਨੂੰ ਜੇ ਪਰੋਲ ਮਿਲ ਜਾਂਦੀ ਹੈ ਤਾਂ ਉਹ ਸਦਨ ਦੇ ਵਿੱਚ ਭਾਸ਼ਣ ਦੇਣਗੇ ਤਾਂ ਉਹਨਾਂ ਜਿਹੜੇ ਪੰਜ ਦਰਿਆਵਾਂ ਨੂੰ ਅੱਗ ਲੱਗ ਜਾਣੀ, ਕਿਸ ਤਰ੍ਹਾਂ?
ਨਹੀਂ, ਮੇਰਾ ਖਿਆਲ ਹੈ ਕਿ ਉਹ ਜਿਹੜਾ ਵਿਭਾਗ ਪੰਜਾਬ ਦੇ ਹੱਕਾਂ ਦੀ ਗੱਲ ਇਹਨਾਂ ਇੱਥੇ ਰਹਿ ਕੇ ਵੀ ਕੀਤੀ, ਪੂਰੀ ਜੁਰਤ ਨਾਲ ਕੀਤੀ। ਉਹਨਾਂ ਨੂੰ ਲੱਗਦਾ ਕਿ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਲੋਕਾਂ ਦੀ ਗੱਲ ਜਿਹੜੀ ਉੱਥੇ ਨਾ ਕੀਤੀ ਜਾ ਸਕੇ, ਤਾਂ ਹੀ ਇਹੋ ਜਿਹੇ ਬਹਾਨੇ ਬਣਾਏ ਜਾ ਰਹੇ ਨੇ। ਪੰਜਾਬ ਦੇ ਲੋਕ ਤੇ ਉਹਨਾਂ ਦੀ ਆਵਾਜ਼ ਨੂੰ ਤਰਸ ਰਹੇ ਆ, ਉਹਨਾਂ ਦੀ ਆਵਾਜ਼, ਉਹਨਾਂ ਦੇ ਬਹੁਤ ਚਾਹਵਾਨ ਆ, ਲੋਕ ਬੜੇ ਅਰਦਾਸਾਂ ਕਰ ਰਹੇ ਆ ਕਿ ਕਦੋਂ ਸਾਨੂੰ ਮੌਕਾ ਮਿਲੇ, ਉਹਨਾਂ ਦੇ ਦਰਸ਼ਨ ਕਰੀਏ। ਉਹਨਾਂ ਦੀ ਆਵਾਜ਼ ਜੋ ਪੰਜਾਬ ਦੇ ਹੱਕਾਂ, ਜੋ ਪੰਜਾਬ ਦੇ ਲੋਕਾਂ ਨੇ ਇਸੇ ਕਰਕੇ ਚੁਣਿਆ ਸੀ ਕਿ ਉਹ ਪੰਜਾਬ ਦੇ ਹੱਕਾਂ ਦੀ ਗੱਲ ਵਧੀਆ ਤਰੀਕੇ ਨਾਲ ਰੱਖ ਸਕਦੇ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਰਕਾਰ ਇਸੇ ਗੱਲ ਤੋਂ ਡਰੀ ਹੋਈ ਆ ਕਿ ਉਹਨਾਂ ਨੇ ਪੰਜਾਬ ਦੇ ਜਿਹੜੇ ਮਸਲੇ ਆ, ਜਿਨ੍ਹਾਂ ਨੂੰ ਅਸੀਂ ਬੜਾ ਉਲਝਾਇਆ ਹੋਇਆ ਵਾ ਜਾਂ ਅਸੀਂ ਨਹੀਂ ਹੱਲ ਕਰਨਾ ਚਾਹ ਰਹੇ, ਉਹ ਉੱਥੇ ਉਹਨਾਂ ਦੀ ਗੱਲ ਕਰਨਗੇ ਤੇ ਉਹਨਾਂ ਨੂੰ ਇਸ ਚੀਜ਼ ਦਾ ਖਤਰਾ ਹੈ।
ਮੇਰਾ ਲਾਸਟ ਸਵਾਲ ਹੈ ਮੇਰਾ ਜੀ, ਭਾਈ ਅੰਮ੍ਰਿਤਪਾਲ ਜੀ ਨੂੰ ਜੇ ਪਰੋਲ ਮਿਲਦੀ ਆ ਤਾਂ ਉਹ ਪੰਜਾਬ ਵੀ ਆਉਣਗੇ ਜਾਂ ਸਿਰਫ ਸੈਸ਼ਨ ਤਾਈਂ ਸੀਮਿਤ ਰਹਿਣਗੇ?
ਨਹੀਂ, ਇਹ ਤੇ ਹੁਣ ਅਜੇ ਪਹਿਲੀ ਗੱਲ ਤਾਂ ਪਰੋਲ ਮਿਲਣ ਦੀ ਸੰਭਾਵਨਾ ਜੀ ਨਹੀਂ ਲੱਗ ਰਹੀ। ਤੇ ਅਸੀਂ ਤੇ ਚਲੋ ਆਪਣੀ ਜੋ ਸਾਡੀ ਕੋਸ਼ਿਸ਼ ਹੈ, ਲੜਾਈ ਲੜ ਰਹੇ ਹਾਂ, ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਸਰਕਾਰ ਦਾ ਫਰਜ਼ ਬਣਦਾ ਕਿ ਉਹ ਇੱਕ ਚੁਣਿਆ ਹੋਇਆ ਨੁਮਾਇੰਦਾ ਵਾ, ਜ਼ਿੰਮੇਵਾਰ ਆਦਮੀ ਆ, ਤੇ ਉਹਨਾਂ ਨੂੰ ਪਾਰਲੀਮੈਂਟ 'ਚ ਵੀ ਲਿਆਉਣ ਤੇ ਪੰਜਾਬ ਦੇ ਲੋਕਾਂ 'ਚ ਵੀ ਉਹਨਾਂ ਨੂੰ ਵਿਚਰਨ ਦਿੱਤਾ ਜਾਣਾ ਚਾਹੀਦਾ ਜੇ ਕੋਈ ਹੱਕ ਇਨਸਾਫ ਦੀ ਗੱਲ ਹੈ।
ਚੁਣੌਤੀ ਦਿੱਤੀ ਹੋਈ ਹੈ ਤੁਸੀਂ ਵੀ।
ਤੇ ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਸਵੀਕਾਰ ਕਰ ਲਿਆ ਤੇ ਫਿਰ ਸਰਕਾਰਾਂ ਇਹੋ ਜਿਹੇ ਬਹਾਨੇਬਾਜ਼ੀ ਬਣਾ ਕੇ ਕਿਉਂ ਉਹਨਾਂ ਨੂੰ ਪੰਜਾਬ ਦੇ ਲੋਕਾਂ ਤੋਂ ਦੂਰ ਕੀਤਾ ਜਾ ਰਿਹਾ, ਪੰਜਾਬ ਦੀ ਆਵਾਜ਼ ਨੂੰ ਕਿਉਂ ਦਬਾਇਆ ਜਾ ਰਿਹਾ, ਇਹ ਤੇ ਲੋਕ ਸਵਾਲ ਕਰਦੇ।
ਬਾਪੂ ਜੀ, ਚੁਣੌਤੀ ਦਿੱਤੀ ਹੈ ਤੁਸੀਂ ਪੰਜਾਬ ਸਰਕਾਰ ਦੇ ਫੈਸਲੇ ਨੂੰ ਵੀ ਹਾਈ ਕੋਰਟ ਦੇ ਵਿੱਚ, ਪਰ ਉਸ ਤੋਂ ਪਹਿਲਾਂ ਹੀ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ, ਇਹ ਕਿੰਨੇ ਕੁ ਮਾਇਨੇ ਰੱਖਦਾ ਹੈ?
ਨਹੀਂ, ਇਹ ਤੇ ਸਾਨੂੰ 2 ਤਰੀਕ ਨੂੰ ਉਮੀਦ ਸੀ ਕਿ ਸ਼ਾਇਦ ਉਹਨਾਂ ਨੂੰ ਜਿਹੜੀ ਆ 1 ਤਰੀਕ ਨੂੰ ਜਿਹੜੀ ਉਹਨਾਂ ਦੀ ਸੁਣਵਾਈ ਹੋਣੀ ਸੀ, ਉਹਨਾਂ ਨੂੰ ਸ਼ਾਇਦ ਉੱਥੇ ਜੋ ਉਹਨਾਂ ਦਾ ਹੱਕ ਬਣਦਾ ਉਹਨੂੰ ਬੋਲਣ ਵਾਸਤੇ, ਪੰਜਾਬ ਦੇ ਲੋਕਾਂ ਦੀ ਨੁਮਾਇੰਦਗੀ ਕਰਨ ਦਾ, ਤੇ ਉਹ ਦੇਣਗੇ। ਉਹ ਨਹੀਂ ਦਿੱਤਾ ਗਿਆ ਤੇ ਪੰਜਾਬ ਦੇ ਲੋਕ ਉਹ ਤੋਂ ਨਿਰਾਸ਼ ਆ ਤੇ ਉਹਨਾਂ ਦੇ ਮਨ 'ਚ ਗੁੱਸਾ ਵਾ ਸਰਕਾਰ ਪ੍ਰਤੀ। ਇਸ ਕਰਕੇ ਅਸੀਂ ਰੋਸ ਮਾਰਚ ਕਰਕੇ ਅੱਜ ਸਰਕਾਰ ਨੂੰ ਇਹ ਕਹਿਣਾ ਚਾਹ ਰਹੇ ਕਿ ਆਪਣੇ ਫੈਸਲੇ ਤੇ ਗੌਰ ਕਰੇ, ਜੋ ਲੋਕਾਂ ਦੇ ਹੱਕਾਂ ਦੀ ਆਵਾਜ਼ ਆ ਉਹਨੂੰ ਅੱਗੇ ਅੱਗੇ ਆਉਣ ਦਿੱਤਾ ਜਾਵੇ।
ਧਰਨੇ ਵੀ ਪਹਿਲਾਂ ਲਾ ਲਏ ਨੇ, ਸਰਕਾਰਾਂ ਤਾਈਂ ਪਹੁੰਚ ਵੀ ਬਣਾ ਲਈ ਹੈ, ਬਹੁਤ ਸਾਰੀਆਂ ਅਦਾਲਤਾਂ ਤਾਈਂ ਵੀ ਹੁਣ ਤਾਂ ਪਹੁੰਚ ਬਣਾ ਲਈ ਹੈ, ਫਿਰ ਵੀ ਪਰੋਲ ਨਹੀਂ ਮਿਲ ਰਹੀ। ਅੱਜ ਦਾ ਧਰਨਾ ਜਾਪਦਾ ਕਿ ਅਸਰ ਹੋਵੇਗਾ ਇਸ ਦਾ?
ਨਹੀਂ, ਚਲੋ ਸਾਡਾ ਫਰਜ਼ ਹੈ ਲੜਾਈ ਲੜਨ ਦਾ, ਬਾਕੀ ਸਰਕਾਰਾਂ ਦੀ ਜਿਹੜੀ ਢੀਠਤਾਈ ਜਾਂ ਡਿਕਟੇਟਰਸ਼ਿਪ, ਜੇ ਨਹੀਂ ਲੋਕਾਂ ਦੀ ਗੱਲ ਸੁਣਨੀ, ਇਹ ਮੇਰੇ ਖਿਆਲ ਹੈ ਕਿ ਬਹੁਤ ਵੱਡੀ ਇੱਕ ਲੋਕਤੰਤਰ ਨਾਲ ਵੀ ਵੱਡੀ ਬੇਇਨਸਾਫੀ ਆ, ਕਾਨੂੰਨ ਨਾਲ ਵੀ, ਸੰਵਿਧਾਨ ਨਾਲ ਵੀ, ਮਨੁੱਖੀ ਅਧਿਕਾਰਾਂ ਨਾਲ ਵੀ ਇਹ ਜਿਹੜੀ ਧੱਕੇਸ਼ਾਹੀ ਆ ਤੇ ਇਹ ਵੈਸੇ ਠੀਕ ਨਹੀਂ ਕਿ ਇਹ ਸਰਕਾਰਾਂ ਜਿਹੜੀਆਂ ਜ਼ੁਲਮ ਤਸ਼ੱਦਦ ਨਾਲ ਜ਼ਿਆਦਾ ਲੰਮਾ ਸਮਾਂ ਨਹੀਂ ਚੱਲ ਸਕਦੀ।
ਲਾਸਟ ਵਾਲਾ ਜੀ, ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ ਤੁਸੀਂ ਜਿਹੜਾ ਪੰਥ ਦੇ ਸਾਂਝੇ ਉਮੀਦਵਾਰ ਭਾਈ ਮਨਦੀਪ ਸਿੰਘ ਜੀ ਦਾ ਸਾਥ ਦਿੱਤਾ ਸੀ, ਸ਼ਮੂਲੀਅਤ ਕੀਤੀ ਉਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ, ਅੱਜ ਉਹਨਾਂ ਦੀ ਸ਼ਮੂਲੀਅਤ ਹੋ ਰਹੀ ਹੈ ਇਸ ਧਰਨੇ ਦੇ ਵਿੱਚ ਜਾਂ ਕਿਵੇਂ?
ਇਹ ਠੀਕ ਹੈ ਕਿ ਮੇਰਾ ਖਿਆਲ ਹੈ ਕਿ ਉਹ ਸ਼ਾਇਦ ਉਹਨਾਂ ਦੀ ਵੀ ਹੋਊਗੀ ਸ਼ਮੂਲੀਅਤ, ਪਰ ਮੇਰਾ ਖਿਆਲ ਹੈ ਕਿ ਅੱਜ ਕੱਲ੍ਹ ਕਈ ਤਰ੍ਹਾਂ ਦੇ ਵਿਆਹ ਵਾ, ਕਈ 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 ਪਾਸੇ ਕਈ ਸਾਡੀ ਕੌਮ ਦੇ ਕਈ ਮਸਲੇ ਆ ਤੇ ਕੋਈ ਇੱਕ ਦੂਜੇ ਪਾਸੇ ਵੀ ਗਿਆ ਹੋ ਸਕਦਾ, ਕੋਈ ਨਹੀਂ।
ਪਰ ਇਹ ਵੀ ਵੱਡਾ ਮਸਲਾ ਹੈ ਜੀ।
ਤੇ ਚਲੋ ਇਹ ਵੀ ਵੱਡਾ ਮਸਲਾ, ਮੇਰਾ ਖਿਆਲ ਹੈ ਕਿ ਉਹ ਸ਼ਾਇਦ ਆਉਣਗੇ, ਜ਼ਰੂਰ ਆਉਣਗੇ।
ਤੁਸੀਂ ਤਾਂ ਬੜੀ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਸੀ, ਪ੍ਰਚਾਰ ਵੀ ਬਹੁਤ ਵੱਧ ਚੜ੍ਹ ਕੇ ਹੋਇਆ ਸੀ ਤੁਹਾਡੇ ਵੱਲੋਂ, ਪਰ ਅੱਜ ਜਾਪਦਾ ਨਹੀਂ ਕਿ ਪੰਥ ਨੂੰ ਇੱਕ ਸਾਥ ਤੁਹਾਡੇ ਥੱਲੇ ਆਉਣ ਦੀ ਲੋੜ ਹੈ?
ਨਹੀਂ ਨਹੀਂ ਨਹੀਂ, ਅਸੀਂ ਤੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇੱਥੇ ਜਿਹੜੀਆਂ ਸਾਰੀਆਂ ਆਪਸੀ ਮਤਭੇਦ ਭੁਲਾ ਕੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੀ ਆਵਾਜ਼ ਦੀ ਗੱਲ ਆ, ਤੇ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ।
ਠੀਕ ਹੈ। ਤਾਂ ਕਿਵੇਂ ਦੇਖਦੇ ਹੋ ਜੀ ਅੱਜ ਪਰੋਲ ਨੂੰ ਲੈ ਕੇ ਜਿਹੜਾ ਧਰਨਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਜੀ ਨੂੰ ਜਿਹੜੀ ਪਰੋਲ ਨਹੀਂ ਦਿੱਤੀ ਜਾ ਰਹੀ?
ਇਹ ਮੈਂ ਨਾ ਸਰਕਾਰ ਦੀ ਬੜੀ ਇੱਕ ਧੱਕੇਸ਼ਾਹੀ ਆ, ਉਹਨਾਂ ਨੂੰ ਇੱਕ ਪਰੋਲ ਨਹੀਂ ਦਿੱਤੀ ਜਾ ਰਹੀ। ਇੱਕ ਸੰਗਤਾਂ ਨੇ ਉਹਨਾਂ ਨੂੰ MP ਬਣਾਇਆ ਆ, ਇੱਕ ਉਹਨਾਂ ਨੂੰ ਪਰੋਲ ਨਹੀਂ ਦਿੱਤੀ ਜਾ ਰਹੀ, ਕੋਈ ਉਹਨਾਂ ਦੀ ਕੋਈ ਫੋਟੋਗ੍ਰਾਫਰ ਨਹੀਂ ਕੀਤੀ ਜਾ ਰਹੀ ਜਾਂ ਬਾਹਰ ਨਹੀਂ ਸੰਗਤਾਂ ਨੂੰ ਦੱਸੇ ਜਾਂਦੇ ਆ। ਤੇ ਮੈਂ ਨਾ ਕਿ ਸਰਕਾਰ ਜਿਹੜੀ ਆ ਬਹੁਤ ਇੱਕ ਧੱਕੇਸ਼ਾਹੀ ਡਈ ਕਰਨ। ਫਿਰ ਅਸੀਂ ਸਰਕਾਰ ਦੀ ਜਿਹੜੀ ਧੱਕੇਸ਼ਾਹੀ ਵੇਖ ਕੇ ਅਸੀਂ ਇਹ ਵੱਡਾ ਅੱਜ ਸਿੰਘ ਇਕੱਠੇ ਹੋਏ ਆ। ਅੱਜ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਦੀ ਇੱਕ ਪਰੋਲ ਦੀ ਖਾਤਰ ਇੱਥੇ ਆਪਾਂ ਸਾਰੇ ਇੱਥੇ ਘੁੰਮਾਂਗੇ, ਇੱਕ ਧਰਨਾ ਬਹੁਤ ਦਵਾਂਗੇ। ਇੱਕ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਸਾਡੇ ਕਰਕੇ ਜੇਲ੍ਹ 'ਚ ਗਏ ਨੇ, ਤੇ ਜੇ ਅਸੀਂ ਨਾ ਆਵਾਜ਼ ਚੁੱਕਾਂਗੇ ਤੇ ਕੌਣ ਚੁੱਕੂਗਾ? ਮੈਂ ਇਹੋ ਹੀ ਕਵਾਂਗਾ ਪੰਜਾਬ ਸਾਰਿਆਂ ਨੂੰ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਆਪਾਂ 2027 ਦੇ ਵਿੱਚ ਆਪਾਂ ਉਹਨਾਂ ਨੂੰ ਮੁੱਖ ਮੰਤਰੀ ਵੇਖਣਾ ਚਾਹੁੰਦੇ ਆ। ਇਹ ਸਰਕਾਰਾਂ ਜਿੰਨਾ ਮਰਜ਼ੀ ਜ਼ੋਰ ਲੈਣ, ਜਿੰਨਾ ਮਰਜ਼ੀ ਦਬਾ ਲੈਣ, ਅਸੀਂ ਦੱਬੇ ਨਹੀਂ ਰਵਾਂਗੇ, ਅਸੀਂ ਹੋਰ ਆਵਾਜ਼ ਨੂੰ ਚੁੱਕਾਂਗੇ। ਇੱਕ MP ਹੋਣ ਦੇ ਖਾਤਰ ਇੱਕ ਜਿਹੜਾ ਸੈਸ਼ਨ ਚੱਲੇ ਨਾ, ਉਹਨਾਂ ਦੇ ਵਿੱਚ ਉਹਨਾਂ ਨੂੰ ਹਿੱਸਾ ਲੈਣ ਨਹੀਂ ਦੇਂਦੇ। ਇੱਕ ਕਹਿੰਦੇ ਜੀ ਪੰਜਾਂ ਦਾ ਦਰਿਆਵਾਂ ਨੂੰ ਅੱਗ ਲੱਗ ਜੂਗੀ। ਮੈਨੂੰ ਇਹ ਨਹੀਂ ਪਤਾ ਲੱਗਦਾ ਭਾਈ ਅੰਮ੍ਰਿਤਪਾਲ ਸਿੰਘ ਕੋ ਇਹਨਾਂ ਸਰਕਾਰ ਨੂੰ ਕੀ ਖਤਰਾ ਹੈ। ਜੇ ਹੋਰ ਕਿਸੇ ਨੂੰ ਪਰੋਲ ਦਿੱਤੀ ਜਾ ਰਹੀ ਆ, ਇਹਨਾਂ ਨੂੰ ਗੈਂਗਸਟਰਾਂ ਨੂੰ ਪਰੋਲ ਦਿੱਤੀ ਜਾਈ, ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ ਪਰੋਲ ਦਿੱਤੀ ਜਾ ਰਹੀ? ਇਹ ਸੰਗਤਾਂ ਦੀ ਆਵਾਜ਼ ਆ। ਖਡੂਰ ਸਾਹਿਬ ਦੀਆਂ ਸੰਗਤਾਂ ਨੇ ਉਹਨੂੰ MP ਬਣਾਇਆ, ਉਧਰਲੇ ਜਿਹੜੇ ਕਾਰੋਬਾਰ ਵੇਖਣ ਵਾਸਤੇ ਸਰਕਾਰ ਬਿਲਕੁਲ ਪਰੋਲ ਨਹੀਂ ਦੇ ਰਹੀ। ਆਪਾਂ ਹੁਣ ਇੱਕ ਅੱਜ ਬਹੁਤ ਇੱਕ ਖਾਲਸਾ ਜਿਹੜਾ ਇੱਥੇ ਇਕੱਠਾ ਹੋਇਆ ਹੈ, ਲੋਕੀ ਘਰਾਂ ਚੋਂ ਨਿਕਲ ਕੇ ਆ ਗਏ ਨੇ। ਅੱਜ ਅਸੀਂ ਵੱਡਾ ਇੱਕ ਮੁੱਦਾ ਚੁੱਕਣ ਤੇ ਜਾ ਰਹੇ ਹਾਂ।
ਜੇ ਹੁਣ ਵੀ ਸੁਣਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰਣਨੀਤੀ ਹੈ?
ਹੋਊਗੀ ਜੀ, ਜੇ ਨਾ ਹੋਊਗੀ ਆਪਾਂ ਇਹ ਤੋਂ ਹੋਰ ਵੱਡਾ ਐਕਸ਼ਨ ਕਰਾਂਗੇ, ਬਹੁਤ ਜ਼ਿਆਦਾ। ਇਹ ਸਰਕਾਰ ਭੁੱਲ ਜਾਏ ਕਿ ਅਸੀਂ ਚੁੱਪ ਕਰ ਜਾਂਗੇ, ਅਸੀਂ ਚੁੱਪ ਨਹੀਂ, ਅਸੀਂ ਚੁੱਪ ਰਹਿਣ ਵਾਲੇ ਨਹੀਂ। ਜੇ ਭਾਈ ਅੰਮ੍ਰਿਤਪਾਲ ਸਿੰਘ ਸਾਡੇ ਕਰਕੇ ਜੇਲ੍ਹ 'ਚ ਜਾ ਸਕਦਾ ਨਾ, ਤੇ ਅਸੀਂ ਡਰਨ ਵਾਲੀ ਕੌਮ ਨਹੀਂ।
ਜਦੋਂ ਭਾਈ ਅੰਮ੍ਰਿਤਪਾਲ ਜੀ ਬਾਹਰ ਸੀ, ਉਹਨਾਂ ਦੇ ਨਾਲ ਨੌਜਵਾਨ ਬੜੇ ਜੁੜਦੇ ਪਏ ਸੀਗੇ, ਨਸ਼ਾ ਛੁਡਾ ਰਹੇ ਨੇ, ਪਰ ਉਸ ਤੋਂ ਬਾਅਦ ਜਿਹੜਾ ਨੌਜਵਾਨ ਥੋੜੇ ਦੂਰ ਨਹੀਂ ਹੋ ਗਏ ਇਹਨਾਂ ਚੀਜ਼ਾਂ ਤੋਂ?
ਨਹੀਂ, ਦੂਰ ਨਹੀਂ ਹੋਏ। ਭਾਈ ਅੰਮ੍ਰਿਤਪਾਲ ਸਿੰਘ ਨੇ ਨਸ਼ਾ ਛਡਾਇਆ, ਆਉਣ ਵਾਲੀ ਪੀੜ੍ਹੀ ਨੂੰ ਦੱਸਿਆ ਕਿ ਵਾਕਈ ਨੌਜਵਾਨ ਬਚ ਜਾਣ। ਉਹਨਾਂ ਨੇ ਪੰਜਾਬ ਵਾਸਤੇ, ਲੋਕਾਂ ਦੇ ਵਾਸਤੇ ਇੰਨਾ ਕੁਝ ਕੀਤਾ, ਪਰ ਪੰਜਾਬ ਸਰਕਾਰ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰਤਾ ਕਿ ਇੱਥੇ ਜੇਲ੍ਹਾਂ ਨਹੀਂ ਹੈਗੀਆਂ, ਇੱਥੇ ਨਹੀਂ ਰੱਖ ਸਕਦੇ। ਮੈਨੂੰ ਇਹ ਨਹੀਂ ਭਾਈ ਅੰਮ੍ਰਿਤਪਾਲ ਸਿੰਘ ਨੇ ਕੀ ਮਾੜਾ ਕੀਤਾ, ਮੈਨੂੰ ਇਹ ਦੱਸੋ ਪਹਿਲੋਂ। ਪੰਜਾਬ ਦੇ ਵਿੱਚ ਉਹਨਾਂ ਨਸ਼ਾ ਛਡਾਇਆ, ਇੰਨੀਆਂ ਸਰਕਾਰਾਂ ਆਈਆਂ, ਕਾਂਗਰਸ ਆਈ, ਅਕਾਲੀ ਦਲ ਆਈ, ਕਿਸੇ ਨੇ ਨਸ਼ਾ ਬੰਦ ਨਹੀਂ ਕੀਤਾ। ਜੇ ਨਸ਼ਾ ਬੰਦ ਕੀਤਾ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਕੀਤਾ, ਮੇਰੀ ਹੋਸ਼ ਦੇ ਵਿੱਚ।
ਜ਼ਰੂਰ ਜੀ, ਅੱਜ ਰੋਸ ਧਰਨਾ ਦਿੱਤਾ ਜਾ ਰਿਹਾ, ਸਾਡੇ ਨਾਲ ਹੋਰ ਵੀ ਵੀਰ ਇੱਥੇ ਮੌਜੂਦ ਨੇ। ਕਿਵੇਂ ਦੇਖਦੇ ਹੋ ਜੀ ਭਾਈ ਅੰਮ੍ਰਿਤਪਾਲ ਨੂੰ ਪਰੋਲ ਨਾ ਮਿਲਣਾ, ਸਰਕਾਰ ਦੀ ਮਨਸਾ ਕੀ ਇਸ ਚੀਜ਼?
ਬਹੁਤ ਦੁਖਦਾਈ ਆ। ਸਾਡੇ ਇੱਥੇ ਆਉਣ ਦਾ ਮਕਸਦ ਆ ਹੱਕ ਤੇ ਸੱਚ ਦੀ ਗੱਲ, ਕਿਉਂਕਿ ਜਿਹੜਾ ਪੰਜਾਬ ਆ ਉਹ ਜਿੱਥੇ ਆਪਣੇ ਹੱਕ ਲੈਣਾ ਜਾਣਦਾ, ਉੱਥੇ ਬਾਹਰਲੀਆਂ ਸਟੇਟਾਂ 'ਚ ਜਾ ਕੇ ਉਹਨਾਂ ਲੋਕਾਂ ਨੂੰ ਵੀ ਹੱਕ ਦਵਾਉਂਦਾ। ਪਰ ਬੜੀ ਤਰਾਸਦੀ ਆ। ਸਭ ਤੋਂ ਵੱਡਾ ਤੇ ਪੰਜਾਬ ਸਰਕਾਰ ਨੂੰ ਮੈਂ ਇਹ ਸਵਾਲ ਕਰਦਾ ਕਿ ਕਾਨੂੰਨ ਕਿੰਨੀ ਤਰ੍ਹਾਂ ਦੇ ਤੁਹਾਡੇ ਕੋਲ?
ਭਾਈ ਅੰਮ੍ਰਿਤਪਾਲ ਦੀ ਗੱਲ ਕਰੀਏ, ਵੇਖੋ ਇਹ ਨਹੀਂ ਮੈਂ ਭਾਈ ਅੰਮ੍ਰਿਤਪਾਲ ਦੀ ਗੱਲ ਕਰ ਰਿਹਾ, ਹੋਰ ਵੀ ਜੇ ਕਿਸੇ ਨਾਲ ਧੱਕਾ ਹੋਵੇ, ਚਾਹੇ ਉਹ ਅਕਾਲੀ ਹੋਵੇ, ਕਾਂਗਰਸੀ, ਝਾੜੂ ਵਾਲਾ, ਭਾਜਪਾ ਵਾਲਾ, ਕਿਸੇ ਵੀ ਇਨਸਾਨ ਨਾਲ ਧੱਕਾ ਹੁੰਦਾ ਤੇ ਸਾਡੀ ਜਥੇਬੰਦੀ ਉੱਥੇ ਸਮੇਤ ਟੀਮ ਅਸੀਂ ਖੜਦੇ ਹਾਂ। ਅੱਜ ਵੱਡਾ ਸਵਾਲ ਆ ਕਿ ਜਦੋਂ ਇਹ ਸਰਦ ਰੁੱਤ ਦਾ ਲੋਕ ਸਭਾ ਦਾ ਸੈਸ਼ਨ ਜਿਹੜਾ ਕਿ ਚੱਲ ਰਿਹਾ ਵਾ, ਉਹਦੇ ਵਿੱਚ ਖਡੂਰ ਸਾਹਿਬ ਤੋਂ ਜਿਹੜਾ ਲੋਕਾਂ ਨੇ ਆਪਣੀ ਵੋਟ, ਆਪਣੀ ਮਤਦਾਨ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਉਹ ਮੈਂਬਰ ਆਫ ਪਾਰਲੀਮੈਂਟ ਬਣਾਇਆ। ਠੀਕ ਆ, ਜੋ ਤੁਸੀਂ ਕਰ ਰਹੇ ਹੋ ਵੈਸੇ ਤੇ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਵਾ। ਬਾਕੀਆਂ ਨੂੰ ਜੇ ਆਪਾਂ ਗੱਲ ਕਰੀਏ ਤੇ ਸਮੇਂ-ਸਮੇਂ ਤੇ ਲੋੜ ਤੋਂ ਵੱਧ ਪੈਰੋਲ ਦਿੱਤੀ ਜਾ ਰਹੀ ਆ, ਚਾਹੇ ਉਹ ਸਾਧ ਹੋਵੇ ਸਰਸੇ ਵਾਲਾ, ਚਾਹੇ ਹੋਰ ਵੱਖ-ਵੱਖ, ਕਿਉਂਕਿ ਲਿਸਟ ਬਹੁਤ ਲੰਮੀ ਆ ਜਿਨ੍ਹਾਂ ਨੂੰ ਪੈਰੋਲ ਦਿੰਦੇ ਆ। ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਦੀ, ਹੁਣ ਉਹਦੇ ਵਾਰੀ ਇੱਕ ਸਵਾਲ ਆਇਆ ਜਿਹੜਾ ਕਿ ਬੜਾ ਇੱਕ ਹਾਸੋਹੀਣਾ ਆ ਤੇ ਪਰੇਸ਼ਾਨ ਕਰਨ ਵਾਲਾ ਇਹਨਾਂ ਪੰਜਾਬ ਦੇ ਲੋਕਾਂ ਨੂੰ ਕਿ ਕਿਹੜੇ ਪੰਜਾਂ ਦਰਿਆਵਾਂ ਨੂੰ ਅੱਗ ਲੱਗਣ ਵਾਲੇ ਜਿਹੜੇ ਲਫ਼ਜ਼ ਆ। ਆਪਾਂ ਕਹਿੰਦੇ ਜੋ ਪੰਜਾਬ 'ਚ ਆ ਜਾਊਗਾ ਤੇ ਅੱਗ ਲੱਗ ਜੂ, ਉਹਨੂੰ ਪੰਜਾਬ 'ਚ ਨਹੀਂ ਆਉਣ ਦਿੰਦੇ ਤੁਸੀਂ। ਉਹਦੀ ਆਵਾਜ਼ ਤੇ ਪਾਰਲੀਮੈਂਟ ਦੇ ਵਿੱਚ ਉੱਠਣੀ ਚਾਹੀਦੀ ਆ, ਲੋਕਾਂ ਦੇ ਹੱਕ ਦੀ, ਸੱਚ ਦੀ ਗੱਲ, ਲੋਕਾਂ ਦੇ ਜਿੱਥੇ ਉੱਥੋਂ ਵਿਕਾਸ ਹੋਣ ਵਾਲਾ ਵਾ, ਜਿਨ੍ਹਾਂ ਨੇ ਉਹਨਾਂ ਨੂੰ ਚੁਣ ਕੇ ਭੇਜਿਆ। ਸੋ ਮੈਂ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਇਹੋ ਜਿਹੀਆਂ ਆਪਾਂ ਮਨ ਘੜਤ ਗੱਲਾਂ ਤੋਂ ਜਿਹੜਾ ਉਹ ਪਾਸਾ ਵੱਟੀਏ। ਤੁਹਾਡੀ ਡਿਊਟੀ ਲੋਕਾਂ ਨੇ ਲਾਈ ਆ ਕਿ ਪੰਜਾਬ ਦਾ ਵਿਕਾਸ ਹੋਵੇ, ਗਲੀ ਤੋਂ ਲੈ ਕੇ ਹਰੇਕ ਜ਼ਿਲ੍ਹੇ ਦੇ ਵਿੱਚ, ਤੇ ਜਿਹੜੇ ਇਹੋ ਜਿਹੇ ਧੱਕੇ ਹੋ ਰਹੇ, ਇਹਦੇ ਨਾਲ ਤੁਹਾਡੀ ਕੋਈ ਜਿਹੜੀ ਆ ਛਵੀ ਜਿਹੜੀ ਉਹ ਕੋਈ ਵਧਣ ਵਾਲੀ ਨਹੀਂ ਆ। ਲੋਕਾਂ ਦੇ ਵਿੱਚ ਰੋਸ ਪੈਦਾ ਹੁੰਦਾ ਕਿ ਇੱਕ ਮੈਂਬਰ ਆਫ ਪਾਰਲੀਮੈਂਟ ਨਾਲ, ਆਪਾਂ ਛੱਡ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਆ, ਇੱਕ ਮੈਂਬਰ ਆਫ ਪਾਰਲੀਮੈਂਟ ਨਾਲ ਤੁਸੀਂ ਇੰਨਾ ਧੱਕਾ ਕਰ ਰਹੇ, ਕਿੱਥੋਂ ਲੋਕ ਤੁਹਾਨੂੰ ਗਾਂਹ ਜਿਹੜਾ ਉਹ ਸਮਾਂ ਦੇਣਗੇ? ਸੋ ਇਹ ਦੁਖਦਾਈ ਆ। ਮੈਂ ਫਿਰ ਇਹੀ ਕਹਿਣਾ ਚਾਹੁੰਦਾ ਕਿ ਕਾਨੂੰਨ ਨੂੰ ਕਾਨੂੰਨ ਹੀ ਰਹਿਣ ਦਿੱਤਾ ਜਾਵੇ।
ਪਰ ਰਾਜ ਮੰਤਰੀ ਆ ਰਵਨੀਤ ਬਿੱਟੂ, ਉਹਨਾਂ ਦਾ ਬਿਆਨ ਆਉਂਦਾ ਕਿ ਭਾਈ ਅੰਮ੍ਰਿਤਪਾਲ ਨੂੰ ਪਰੋਲ ਜਿਹੜੀ ਹੈ ਮਿਲਣੀ ਚਾਹੀਦੀ ਆ। ਬੀਜੇਪੀ ਤੋਂ ਰਾਜ ਮੰਤਰੀ ਨੇ, ਉਹਨਾਂ ਦੇ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਵੇਖੋ, ਪਿਛਲੀ ਦਿਨੀ ਉਹਨੇ ਯੂਨੀਵਰਸਿਟੀ ਦੇ ਬਿਆਨ ਦਿੱਤੇ ਤੇ ਅਸੀਂ ਉਹਦਾ ਵਿਰੋਧ ਕੀਤਾ ਸੀ ਵੀ ਇੱਥੇ ਨਿਹੰਗ ਘੋੜੇ ਲੈ ਕੇ ਆ ਗਏ, ਖੱਚਰਾਂ ਲੈ ਕੇ ਆ ਗਏ, ਤੇ ਅਸੀਂ ਸਾਡਾ ਉਦੋਂ ਉਹਦੇ ਨਾਲ ਇੱਕ ਮਤਲਬ ਰੋਸ ਸੀ ਤੇ ਅਸੀਂ ਆਪਣਾ ਰੋਸ ਵੀ ਪ੍ਰਗਟ ਕੀਤਾ। ਪਰ ਜੇ ਹੁਣ ਗੱਲ ਆਈ ਆ ਇਸ ਮਸਲੇ ਤੇ ਕਿ ਜੇਕਰ ਬਾਕੀਆਂ ਨੂੰ ਪੈਰੋਲ ਮਿਲ ਸਕਦੀ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਹੀਂ, ਅਸੀਂ ਉਹਦੇ ਬਿਆਨ ਦਾ ਸਵਾਗਤ ਕਰਦੇ ਆ। ਸੋ ਦੇਰ ਆਏ ਦਰੁਸਤ ਆਏ। ਜੇਕਰ ਸੈਂਟਰ ਸਰਕਾਰ ਦੇ ਵਿੱਚ ਉਸ ਜਥੇਬੰਦੀ ਭਾਜਪਾ 'ਚ ਕੰਮ ਕਰ ਰਿਹਾ ਰਵਨੀਤ ਬਿੱਟੂ, ਜੇਕਰ ਉਹ ਇਹ ਗੱਲ ਰੱਖੀ ਆ ਤੇ ਮੈਂ ਉਸ ਚੀਜ਼ ਦਾ ਸਵਾਗਤ ਕਰਦਾ। ਤੇ ਬਿੱਟੂ ਤੇ ਭਗਵੰਤ ਮਾਨ ਦਾ ਸਾਥੀ ਰਿਹਾ ਆ, ਇਕੱਠੇ ਰੋਟੀ ਖਾਂਦੇ ਰਹੇ, ਚਾਹ ਪੀਂਦੇ ਰਹੇ ਆ ਲੋਕ ਸਭਾ ਦੇ ਵਿੱਚ। ਸੋ ਬਿੱਟੂ ਦੀ ਗੱਲ ਭਗਵੰਤ ਮਾਨ ਨੂੰ ਮੰਨਣੀ ਚਾਹੀਦੀ ਆ। ਕਾਨੂੰਨ ਨੂੰ ਕਾਨੂੰਨ ਰਹਿਣ ਦਿੱਤਾ ਜਾਵੇ ਤੇ ਲੋਕ ਜਿਹੜੇ ਆ ਉਹ ਖੜਦੇ ਆ ਨਾਲ। ਪਰ ਇਹ ਇੱਥੇ ਇਹੋ ਜਿਹਾ ਕੰਮ ਨਾ ਹੋਵੇ ਵੀ ਆਪਾਂ ਦੋਹਰੀ ਨੀਤੀ ਅਪਣਾਈਏ, ਤਾਨਾਸ਼ਾਹ ਰਵੱਈਆ ਅਪਣਾਈਏ।
ਜੀ, ਪਰ ਰਵਨੀਤ ਬਿੱਟੂ ਦਾ ਭਾਈ ਅੰਮ੍ਰਿਤਪਾਲ ਵਾਸਤੇ ਦਾ ਬਿਆਨ ਆਉਂਦਾ ਹੈ, ਜਿਹੜੇ ਬੰਦੀ ਸਿੰਘ ਇੰਨੇ ਚਿਰਾਂ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇ ਉਹਨਾਂ ਵਾਸਤੇ, ਉਹਨਾਂ ਦੀ ਰਿਹਾਈ ਵਾਸਤੇ ਕਦੀ ਬਿਆਨ ਨਹੀਂ ਆਇਆ ਉਹਨਾਂ।
ਪਹਿਲਾਂ ਉਹਦਾ ਬਿਆਨ ਆਇਆ ਸੀ ਜਦੋਂ ਉਹਨੇ ਕੁਰਸੀ ਲੈਣੀ ਸੀ, ਪਹਿਲਾਂ ਤਾਂ ਉਹਨੇ ਵੀ ਕਿਹਾ ਸੀ ਕਿ ਮੈਂ ਨੰਗੇ ਪੈਰੀ ਜਾਊਂਗਾ ਪ੍ਰਧਾਨ ਮੰਤਰੀ ਕੋਲ। ਹੁਣ ਉਹਦੀ ਸ਼ਾਇਦ ਮੱਤ ਤੇ ਪਰਦਾ ਪੈ ਗਿਆ। ਮੈਂ ਫਿਰ ਵੀ ਕਹਿਣਾ ਚਾਹੁੰਦਾ ਕਿ ਜ਼ਿੰਦਗੀ ਆ ਉਹ ਇੱਕੋ ਵਾਰੀ ਮਿਲਦੀ ਆ, ਠੀਕ ਆ। ਉਹਦੇ ਵਿੱਚ ਆਪਾਂ ਨੂੰ ਇਦਾਂ ਕਰਨਾ ਚਾਹੀਦਾ ਕਿ ਜੋ ਅਸਲ ਲੋਕਾਂ ਦੇ ਹੱਕ ਸੱਚ ਦੀ ਗੱਲ ਆ, ਕੁਰਸੀ ਲੋਕਾਂ ਨੇ ਤੁਹਾਨੂੰ ਦਿੱਤੀ, ਫੇਰ ਦੇ ਦੇਣਗੇ। ਪਰ ਬੰਦੀ ਸਿੰਘਾਂ ਦੀ ਵੇਖੋ, ਇੱਥੇ ਸਾਰੇ ਮਸਲੇ, ਮੈਂ ਇਕੱਲੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਰੋਲ ਵਾਸਤੇ ਨਹੀਂ ਇਹ ਗੱਲ ਰੱਖ ਰਿਹਾ ਜਾਂ ਇਸ ਜਥੇਬੰਦੀ 'ਚ ਆਇਆ, ਮੈਂ ਬਤੌਰ ਸਰਬੱਤ ਦਾ ਭਲਾ ਜਥੇਬੰਦੀ ਵੱਲੋਂ ਹੱਕ ਸੱਚ ਦੀ ਗੱਲ ਵਾਸਤੇ ਆ ਵੀ ਜਿੱਥੇ ਭਾਈ ਅੰਮ੍ਰਿਤਪਾਲ ਦੀ ਪਰੋਲ ਦੀ ਗੱਲ ਆ, ਉਹਦੇ ਆਵਾਜ਼ ਦੀ ਲੋਕ ਸਭਾ ਚੁੱਕਣ ਦੀ ਗੱਲ ਆ, ਉੱਥੇ ਜਿੰਨੇ ਵੀ ਧੱਕੇ ਹੋ ਰਹੇ ਆ ਜਾਂ ਸਾਡੇ ਬੰਦੀ ਸਿੰਘ ਰਾਈ, ਪਿਛਲੇ ਦਿਨੀ ਅਸੀਂ ਯੂਨੀਵਰਸਿਟੀ ਮੋਰਚਾ ਫਤਿਹ ਕਰਨ ਤੋਂ ਬਾਅਦ ਅਗਲੇ ਦਿਨ ਉੱਥੇ ਬੰਦੀ ਸਿੰਘਾਂ ਦੇ ਮੋਰਚੇ 'ਚ ਵੀ ਗਏ ਸੀ। ਅਕਸਰ ਹੀ ਸਾਡੀ ਗੱਲ ਜਿਹੜੀ ਅਸੀਂ ਚੁੱਕਦੇ ਆ ਕਿ ਹੱਕ ਸੱਚ ਦੀ ਗੱਲ ਕਰਨੀ ਚਾਹੀਦੀ ਆ, ਕਾਨੂੰਨ ਇੱਕ ਹੋਣਾ ਚਾਹੀਦਾ। ਉਹਨਾਂ ਨੂੰ ਪਰੋਲ ਦਿਓ ਜੋ ਲੋਕਾਂ ਦੇ ਨਾਲ ਖੜਨ ਵਾਲੇ, ਉਹਨਾਂ ਨੂੰ ਨਾ ਦਿਓ ਜਿਹੜੇ ਬਲਾਤਕਾਰੀ ਆ ਜਾਂ ਹੋਰ ਜਿਹੜੇ ਮਤਲਬ ਜਿਹੜੇ ਸਾਡੇ ਸਮਾਜ ਵਿਰੋਧੀ ਆ।
ਤਾਂ ਅੱਜ ਜਿਹੜਾ ਹੈ ਜ਼ਰੂਰ ਅੰਮ੍ਰਿਤਸਰ ਦੇ ਵਿੱਚ ਰੋਸ ਧਰਨਾ ਦਿੱਤਾ ਜਾ ਰਿਹਾ ਹੈ। ਭਾਈ ਅੰਮ੍ਰਿਤਪਾਲ ਜਿਹੜੇ ਕਿ ਮੈਂਬਰ ਪਾਰਲੀਮੈਂਟ ਨੇ ਅਤੇ ਇਸ ਵੇਲੇ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਉਹਨਾਂ ਨੂੰ ਪਰੋਲ ਨਾ ਮਿਲਣ ਤੇ ਜਿਹੜਾ ਹੈ ਰੋਸ ਧਰਨਾ ਦਿੱਤਾ ਜਾ ਰਿਹਾ ਹੈ। ਉੱਥੇ ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਜਿਹੜੇ ਨੇ ਸਰਦ ਸੈਸ਼ਨ ਦੇ ਵਿੱਚ ਜਿਹੜਾ ਹਿੱਸਾ ਲੈਣਾ ਚਾਹੁੰਦੇ ਨੇ, ਉਹ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਅਤੇ ਉਹਨਾਂ ਦਾ ਜਿਹੜਾ ਹੱਕ ਬਣਦਾ ਜੀ ਉਹ ਆਪਣੀ ਜਨਤਾ ਦੀ ਜਿਹੜੀ ਆਵਾਜ਼ ਜਿਹੜੀ ਹੈ ਸਰਦ ਰੂਪ ਦੇ ਵਿੱਚ ਸੈਸ਼ਨ ਦੇ ਵਿੱਚ ਬੁਲੰਦ ਕਰਨ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਲਾਲੀ, ਅੰਮ੍ਰਿਤਸਰ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਅਕਾਲੀ ਦਲ ਵਾਰਸ ਪੰਜਾਬ ਦੇ ਜਿੰਦਾਬਾਦ। ਜਿੰਦਾਬਾਦ।
ਅੰਮ੍ਰਿਤਪਾਲ ਇਧਰੋਂ।
ਸਾਡਾ MP ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸਾਡਾ MP ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਕਾਲੀ ਦਲ ਵਾਰਸ ਪੰਜਾਬ ਦੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ MP ਰਿਹਾ ਕਰੋ, ਰਿਹਾ ਕਰੋ, ਸਾਡਾ MP ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ।
ਹੋ ਗਿਆ ਭਾਜੀ,
ਅਕਾਲੀ ਦਲ ਵਾਰਸ ਪੰਜਾਬ ਦੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਕਾਲੀ ਦਲ ਵਾਰਸ ਪੰਜਾਬ ਦੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਕਾਲੀ ਦਲ ਵਾਰਸ ਪੰਜਾਬ ਦੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੋਲੇ ਸੋ ਨਿਹਾਲ।
Hello, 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 hello.
ਬੋਲੇ ਸੋ ਨਿਹਾਲ।
ਅਕਾਲੀ ਦਲ ਵਾਰਸ ਪੰਜਾਬ ਦੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ MP ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। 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 ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਅਕਾਲੀ ਦਲ ਵਾਰਸ ਪੰਜਾਬ ਦੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੋਲੇ ਸੋ ਨਿਹਾਲ।
ਹੋ ਜਾ ਤੇ ਉਹ ਹੱਥਾਂ ਦੇ ਵਿੱਚ ਜੰਜੀਰਾਂ ਪਾਈਆਂ ਨੇ, ਤਾਂ ਭਾਈ ਅੰਮ੍ਰਿਤਪਾਲ ਜੀ ਦੇ ਵਿੱਚ ਹਾਂ ਦੇ ਵਿੱਚ ਨਾਅਰਾ ਮਾਰਿਆ ਜਾ ਰਿਹਾ ਕਿ ਪਰੋਲ ਮਿਲਣੀ ਚਾਹੀਦੀ ਹੈ। ਸਾਰੇ ਜਿੰਨੇ ਵੀ ਸਮਰਥਕ ਨੇ, ਉਹਨਾਂ ਨੇ ਹੱਥਾਂ ਦੇ ਵਿੱਚ ਜੰਜੀਰਾਂ ਪਾਈਆਂ ਨੇ ਤੇ ਮੂੰਹ ਦੇ ਉੱਪਰ ਪੱਟੀਆਂ ਬੰਨੀਆਂ ਹੋਈਆਂ ਨੇ। ਤਾਂ ਗੱਲਬਾਤ ਵੀ ਕਰਾਂਗੇ, ਪਹਿਲਾਂ ਫਤਿਹ ਦੀ ਸਾਂਝ ਪਾਉਂਦੇ। ਵਾਹਿਗੁਰੂ ਜੀ ਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੱਥਾਂ ਦੇ ਵਿੱਚ ਜੰਜੀਰਾਂ, ਮੂੰਹ ਦੇ ਪੱਟੀਆਂ, ਕੀ ਸਮਝਦੇ?
ਅੱਜ ਪੰਜਾਬ ਦੇ ਲੋਕ ਇਸ ਗੱਲ ਦੇ ਲਈ ਦੁਖੀ ਨੇ ਕਿ ਸ਼੍ਰੀ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਔਰ ਪੰਥ ਤੇ ਪੰਜਾਬ ਦੀ ਆਵਾਜ਼, ਹਿੰਦੂਆਂ, ਸਿੱਖਾਂ, ਮੁਸਲਮਾਨਾਂ ਦੀ ਆਵਾਜ਼ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੀ ਪਰੋਲ ਨੂੰ ਬੇਵਜ੍ਹਾ ਰੋਕਿਆ ਜਾ ਰਿਹਾ ਔਰ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਪੰਜਾਬ ਦੇ ਹਰ ਵਰਗ ਦੇ ਨਾਲ, ਹਰ ਪੰਜਾਬੀ ਦੇ ਨਾਲ, ਚਾਹੇ ਹਿੰਦੂ, ਸਿੱਖ, ਮੁਸਲਮਾਨ, ਹਰ ਵਰਗ ਦੇ ਨਾਲ ਬਹੁਤ ਵੱਡਾ ਧੱਕਾ, ਪੰਜਾਬ ਦੇ ਲੋਕਾਂ ਦੀ ਆਵਾਜ਼ ਦਬਾਉਣ ਦੇ ਲਈ ਆ। ਸੋ ਇਹਦੇ ਖਿਲਾਫ ਅਸੀਂ ਬਾਪੂ ਤਰਸੇਮ ਸਿੰਘ ਜੀ ਖਾਲਸਾ, ਇਹਨਾਂ ਦੀ ਅਗਵਾਈ ਦੇ ਵਿੱਚ ਸਮੁੱਚੀ ਸਾਡੀ ਜਿਹੜੀ ਜਥੇਬੰਦੀ ਆ ਅਕਾਲੀ ਦਲ ਵਾਰਸ ਪੰਜਾਬ ਦੇ, ਅੱਜ ਡੀਸੀ ਅੰਮ੍ਰਿਤਸਰ ਸਾਹਿਬ ਕੋਲੇ ਆਪਣਾ ਰੋਸ ਪ੍ਰਗਟ ਕਰਨ ਦੇ ਲਈ ਜਾ ਰਹੇ ਹਾਂ ਸ਼ਾਂਤਮਈ ਢੰਗ ਦੇ ਨਾਲ। ਔਰ ਸਾਡੇ ਹਿਰਦਿਆਂ ਦਾ ਇਹ ਵਲਵਲਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਸਰਦ ਰੁੱਤ ਦੇ ਵਿੱਚ ਉਹਨਾਂ ਨੂੰ ਬੋਲਣ ਦਾ ਮੌਕਾ ਦੇਣਾ ਚਾਹੀਦਾ।
ਭਾਈ ਅੰਮ੍ਰਿਤਪਾਲ ਜੀ ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਪਰ ਤੁਹਾਡੇ ਹੱਥਾਂ ਦੇ ਵਿੱਚ ਜਿਹੜੀਆਂ ਬੇੜੀਆਂ ਪਾਈਆਂ ਨੇ, ਇਹ ਕੀ ਦਰਸਾਉਂਦੀਆਂ ਨੇ?
ਅਸੀਂ ਦਰਸਾਉਂਦੇ ਹਾਂ ਵੀ ਜਿਹੜੀਆਂ ਉਹਨਾਂ ਦੇ ਹੱਥਾਂ ਨੂੰ ਹੱਥਕੜੀਆਂ ਨੇ, ਉਹਨਾਂ ਨੂੰ ਨਹੀਂ ਬਲਕਿ ਪੰਜਾਬ ਨੂੰ ਨੇ, ਪੰਜਾਬ ਦੇ ਲੋਕਾਂ ਦੇ ਹੱਥਾਂ ਤੇ ਹੱਥਕੜੀਆਂ ਨੇ, ਪੰਜਾਬ ਦੇ ਮੂੰਹਾਂ ਦੇ ਉੱਤੇ ਪੱਟੀਆਂ ਨੇ। ਉਹ ਜਬਰੀ ਪੰਜਾਬ ਦਾ ਮੂੰਹ ਬੰਦ ਕਰਨਾ ਚਾਹੁੰਦੀ ਹੈ ਸਰਕਾਰ, ਜਦ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਇੱਕ MP ਨੂੰ, ਆਜ਼ਾਦ MP ਨੂੰ 5 ਮਿੰਟ ਮਸਾਂ ਮਿਲਦੇ ਨੇ, ਉਹਨਾਂ ਨੂੰ 5 ਮਿੰਟ ਦੀ ਵੀ ਪਰੋਲ ਸਰਕਾਰ ਦੇਣ ਨੂੰ ਤਿਆਰ ਨਹੀਂ। ਇਸ ਕਰਕੇ ਇਹ ਦਰਸਾਉਂਦੀਆਂ ਨੇ ਕਿ ਪੰਜਾਬ ਦੇ ਹੱਕਾਂ ਤੇ ਡਾਕਾ, ਪੰਜਾਬ ਦੇ ਮਨੁੱਖੀ ਅਧਿਕਾਰਾਂ ਤੇ ਡਾਕਾ, ਹਰ ਵਰਗ ਦੇ ਨਾਲ ਧੱਕਾ। ਅਸੀਂ ਇਹਦਾ ਰੋਸ ਪ੍ਰਗਟ ਕਰ ਰਹੇ ਹਾਂ।
ਕਿਹੜੀ ਚੀਜ਼ ਦਾ ਡਰ ਹੈ ਸਰਕਾਰਾਂ ਨੂੰ? ਕਿਉਂ ਨਹੀਂ ਸੁਣਵਾਈ ਹੋ ਰਹੀ ਤੁਹਾਡੀ?
ਸਰਕਾਰਾਂ ਨੂੰ ਉਹਨਾਂ ਨੇ ਦੱਸੇ ਦਿੱਤਾ, ਉਹਨਾਂ ਦੇ ਸਰਕਾਰੀ ਵਕੀਲ ਨੇ ਵੀ ਉਹਨਾਂ ਦਾ ਇੱਕ ਬਿਆਨ, ਉਹਨਾਂ ਨੇ ਤਾਂ ਕਿਹਾ ਵੀ ਅੱਗ ਲਾ ਦੂ। ਮੈਂ ਕਹਿੰਦਾ ਉਹਨਾਂ ਨੂੰ ਇਹ ਡਰ ਆ ਵੀ ਉਹਨਾਂ ਇੱਕ ਬਿਆਨ ਪੰਜਾਬ ਦੇ ਲੋਕਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰ ਦੂ, ਹਰ ਪੰਜਾਬੀ ਨੂੰ ਇਕੱਠਾ ਕਰ ਦੂ, ਹਰ ਸਿੱਖ ਨੂੰ ਇਕੱਠਾ ਕਰ ਦੂ। ਉਹ ਆਪਣੀ ਭਾਸ਼ਾ 'ਚ ਇਹਨੂੰ ਹੋਰ ਢੰਗ ਨਾਲ ਪੇਸ਼ ਕਰ ਰਹੇ ਨੇ। ਡਰ ਇੱਕ ਹੀ ਆ ਵੀ ਜੇ ਉਹ ਇੱਕ ਵਾਰ ਬਾਹਰ ਆ ਗਏ ਤਾਂ ਪੰਜਾਬ ਦੇ ਲੋਕ ਇੱਕ ਵਕਤ ਉਹਨਾਂ ਦੇ ਨਾਲ ਖੜੇ ਹੋਣਗੇ।
ਬਾਪੂ ਜੀ, ਕਿਵੇਂ ਦੇਖਦੇ ਹੋ ਬਾਪੂ ਜੀ, ਹੱਥਾਂ ਦੇ ਵਿੱਚ ਜੰਜੀਰਾਂ ਨੇ, ਤੇ ਜਿਹੜੇ ਸਮਰਥਕ ਨੇ ਭਾਈ ਅੰਮ੍ਰਿਤਪਾਲ ਜੀ ਦੇ, ਉਹਨਾਂ ਨੇ ਮੂੰਹ ਤੇ ਪੱਟੀਆਂ ਵੀ ਬੰਨ੍ਹ ਲਈਆਂ ਹੋਈਆਂ ਨੇ।
ਮੇਰਾ ਖਿਆਲ ਹੈ ਕਿ ਪੰਜਾਬ ਨੂੰ ਜੰਜੀਰਾਂ 'ਚ ਜਕੜਿਆ ਹੋਇਆ, ਪੰਜਾਬ ਦੀ ਆਵਾਜ਼ ਨੂੰ ਬੰਦ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੰਜਾਬ ਦਾ ਮੂੰਹ ਬੰਦ ਕੀਤਾ ਜਾ ਰਿਹਾ ਕਿ ਉਹ MP ਨੂੰ ਇੱਕ ਤੇ ਜੇਲ੍ਹਾਂ 'ਚ ਰੱਖਿਆ ਜਾ ਰਿਹਾ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੇ ਲੋਕ ਆ, ਦੂਜਾ ਉਹਨਾਂ ਦੀ ਆਵਾਜ਼ ਨੂੰ ਬਾਹਰ ਨਾ ਆਉਣ ਦੇਣਾ। ਇਹ ਇਹੋ ਚੀਜ਼ ਦਰਸਾਉਂਦਾ ਕਿ ਪੰਜਾਬ ਨੂੰ ਇੱਕ ਗੁਲਾਮ ਬਣਾ ਕੇ ਇੱਕ ਜੰਜੀਰਾਂ 'ਚ ਜਕੜ ਕੇ ਰੱਖਿਆ ਹੋਇਆ ਕਿ ਉਹਦੀ ਆਵਾਜ਼ ਨਾ ਬਾਹਰ ਆ ਸਕੇ ਉਹ। ਤੇ ਇਹਦੇ ਵਾਸਤੇ ਇਹ ਜਿਹੜੇ
ਪੰਜਾਬ ਦੇ ਅੰਦਰ ਬੜਾ ਜੁਝਾਰੂ ਹੈ ਤੇ ਪੰਜਾਬੀ ਬਹੁਤ ਜੁਝਾਰੂ ਹੈ।
ਜੁਝਾਰੂ ਕਰਕੇ ਲੱਗੇ ਆ ਜੀ ਪੰਜਾਬੀ। ਇਹਨਾਂ ਜ਼ੁਲਮ ਤਸ਼ੱਦਦ ਦੇ ਹੋਣ ਦੇ ਬਾਅਦ 'ਚ ਵੀ ਲੋਕ ਆ ਰਹੇ ਆ, ਇਹਨਾਂ ਦੇ ਜ਼ੁਲਮ ਦੀ ਖਿਲਾਫਤ ਕਰ ਰਹੇ ਆ ਕਿ ਉਹ MP ਨੂੰ ਰਿਹਾ ਕਰਨ ਵਾਸਤੇ ਮੰਗ ਕਰ ਰਹੇ ਆ, ਬੰਦੀ ਸਿੰਘਾਂ ਨੂੰ ਰਿਹਾ ਕਰਨ ਵਾਸਤੇ ਮੰਗ ਕਰ ਰਹੇ ਆ। ਤੇ ਪੰਜਾਬ ਦੇ ਜੁਝਾਰੂ ਲੋਕ ਹੀ ਆ ਕਿ ਜਿਹੜੇ ਆਪਣੇ ਹੱਕਾਂ ਲਈ ਲੜ ਜਾਂਦੇ ਆ। ਕੇਂਦਰ ਸਰਕਾਰ ਦੀਆਂ ਨੀਤੀਆਂ ਨੂੰ ਉਹਨਾਂ ਆਪਣੇ ਕੀਤੇ ਹੋਏ ਜਿਹੜੇ ਨੋਟੀਫਿਕੇਸ਼ਨ ਆ ਵਾਪਸ ਲੈਣੇ ਪੈ ਰਹੇ ਆ। ਤੇ ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕ ਬੜੇ ਜੁਝਾਰੂ ਆ।
ਭਾਈ ਸਾਹਿਬ, ਧਰਨੇ ਪਹਿਲਾਂ ਵੀ ਲਾਏ ਨੇ, ਤਾਂ ਅਦਾਲਤਾਂ ਤਾਈਂ ਵੀ ਪਹੁੰਚਾਂ ਬਣਾਈਆਂ ਨੇ, ਤਾਂ ਇਨਸਾਫ ਜਾਪਦਾ ਕਿ ਮਿਲਿਆ ਜਾਂ ਨਹੀਂ ਮਿਲਿਆ ਹੁਣ?
ਨਹੀਂ, ਹਲੇ ਤੱਕ ਤਾਂ ਕੋਈ ਇਨਸਾਫ ਨਹੀਂ, ਪਰ ਇੱਕ ਗੱਲ ਦੀ ਸਾਨੂੰ ਤਸੱਲੀ ਆ, ਸਰਕਾਰਾਂ ਇਨਸਾਫ ਦੇਣ ਨਾ ਦੇਣ, ਸਰਕਾਰਾਂ ਸੁਣਨ ਨਾ ਸੁਣਨ, ਪੰਜਾਬ ਦੇ ਲੋਕ ਇਹ ਸਮਝ ਚੁੱਕੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਪੰਜਾਬ ਦੇ ਮਸਲਿਆਂ ਦਾ ਹੱਲ ਆ। ਉਹ ਪੰਜਾਬੀ ਮਾਂ ਬੋਲੀ ਅਤੇ ਪੰਜਾਬ ਦੇ ਲਟਕਦੇ ਜਿਹੜੇ ਮਸਲੇ ਨੇ ਉਹਨਾਂ ਦਾ ਹੱਲ ਆ। ਇਸ ਕਰਕੇ ਇਨਸਾਫ ਹੋ ਕੇ ਰਹੂਗਾ। ਜੇ ਨਹੀਂ ਕਰਨਗੇ ਤਾਂ 27 ਚ ਪੰਜਾਬ ਦੇ ਲੋਕ ਇਨਸਾਫ ਕਰਨ ਲਈ ਤਿਆਰ ਬੈਠੇ ਨੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਜੀ, ਹੱਥਾਂ ਦੇ ਵਿੱਚ ਜੰਜੀਰਾਂ ਨੇ, ਤਾਂ ਮੂੰਹ ਤੇ ਪੱਟੀਆਂ ਬੰਨੀਆਂ ਨੇ। ਤਾਂ ਭਾਈ ਅੰਮ੍ਰਿਤਪਾਲ ਜੀ ਦੇ ਜਿਹੜੇ ਨੇ ਸਮਰਥਕ ਨੇ, ਉਹ ਜ਼ਰੂਰ ਅੱਜ ਅੰਮ੍ਰਿਤਸਰ ਦੇ ਵਿੱਚ ਰੋਸ ਧਰਨਾ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਿਰਫ ਇੱਕ ਹੀ ਡਿਮਾਂਡ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਪਰੋਲ ਮਿਲਣੀ ਚਾਹੀਦੀ ਹੈ ਅਤੇ ਜਿਹੜੇ ਹਲਕੇ ਤੋਂ ਚੁਣੇ ਨੇ ਉਸ ਹਲਕੇ ਦੀ ਆਵਾਜ਼ ਜਿਹੜੀ ਹੈ ਸਦਨ ਦੇ ਵਿੱਚ ਬੁਲੰਦ ਕਰਨ।